ਮੈਨੂੰ ਕਿਉਂ ਨਹੀਂ ਰੱਖਦੀ ਘਰੇ? ਆ ਬੱਚੇ ਦਾ ਕੀ ਕਸੂਰ ਆ ਜਿਹੜਾ ਰੋਲਾ ਫਿਰਦਾ ਗਾ?
ਮਾਤਾ, ਠੀਕ ਠਾਕ ਹੋ?
ਕਿਹੜਾ?
ਮੰਡੀ ਗੋਬਿੰਦਗੜ੍ਹ।
bhannasidhu ਬੋਲਦਾ ਮਾਤਾ।
ਤੁਸੀਂ?
ਮੈਂ ਸਿਰਗੜ੍ਹ ਚੀਮੇ ਤੋਂ ਜੀ।
ਸਤਿ ਸ੍ਰੀ ਅਕਾਲ। ਮਾਤਾ, ਤੂੰ ਆਪਦੀ ਤੁਹਾਡੇ ਨੂੰਹ ਨਾਲ ਕੀ ਰੌਲਾ ਹੈ?
ਦੋ ਵਿਆਹ ਕਰਾ ਰੱਖੇ ਨੇ ਇਹਦੇ ਮੁੰਡੇ ਨੇ।
ਨੂੰਹ ਨਾਲ ਤੇਰੇ ਨਾਲ ਕੀ ਰੌਲਾ ਤੇਰਾ? ਬੱਚਾ ਐਡਾ ਸੋਹਣਾ ਬੱਚਾ।
ਤੀਜਾ ਵਿਆਹ ਵੀਰੇ ਮੇਰਾ, ਪਰ ਵੀਰੇ ਮੇਰੇ ਨਾਲ ਤੀਜਾ ਵਿਆਹ ਹੋਇਆ, ਸਾਡੇ ਨਾਲ ਧੋਖਾ ਹੋਇਆ।
ਹਾਂ, ਇੱਕੋ ਹੀ ਤੇਰੀ ਨੂੰਹ ਗਗਨਦੀਪ ਹੀ ਹੈ? ਗਗਨਦੀਪ ਹੀ ਨਾ ਕੁੜੀ? ਹਾਂ, ਉਹੀ ਹੈ।
ਹਾਂਜੀ।
ਹੋਰ ਇੰਨੇ ਕਿੰਨੇ ਕੁ ਨੂੰਹਾਂ ਨੇ?
ਵੀਰੇ, ਮੇਰੇ ਘਰ ਵਾਲੇ ਦੇ 3 ਵਿਆਹ ਹੋਏ ਹੋਏ ਨੇ।
ਹੈਂ, ਗਗਨਦੀਪ। ਮਾਤਾ, ਇੰਨਾ ਸੋਹਣਾ ਬੱਚਾ ਹਨਾ, ਕਿਉਂ ਘਰੋਂ ਕੱਢੀ ਖੜੇ ਉਹਨੂੰ?
ਪਹਿਲਾਂ ਵਾਲੇ ਬੱਚੇ ਨੂੰ ਆਂਗੀ ਵੀਰੇ ਲਿਆਂਦਾ ਘਰੇ ਉਹਨਾਂ ਨੇ।
ਠੀਕ ਠੀਕ, WhatsApp ਤੇ ਕਹਿੰਦੇ ਨੇ।
ਹੂੰ। ਚੱਲ ਚੰਗਾ, ਦੂਜਾ ਪੱਖ ਮੈਂ ਸੁਣਦਾ ਤੇਰਾ, ਸੁਣ, ਦੂਜਾ ਪੱਖ ਕੀ ਆ ਤੇਰੇ ਵਾਲਾ? ਹਾਂ,
ਵੀਰੇ ਵੀ ਮੇਰੇ ਚ ਬੇਕਸੂਰ ਆ, ਉਹ ਤੇਰੇ ਕੰਮ ਤੇ ਆਉਣ ਕੋਈ ਮੇਰੇ ਚ ਕਸੂਰ ਕੱਢਣ।
ਕੇਸ ਕਿਉਂ ਲਾਇਆ ਰਹਿੰਦਾ ਕੁੜੀ ਇਹ ਦੱਸ?
ਹੈ ਵੀਰੇ? ਵੀਰੇ, ਇਹਨਾਂ ਨੇ ਘਰੋਂ ਕੱਢਿਆ ਮੈਨੂੰ, ਜਿਹੜੇ ਮੇਰੇ ਵੀ ਤਲਾਕ ਹੋਏ ਤੋਂ ਬਾਅਦ ਆਪਦੀ
ਕੇਸ ਕਿਉਂ ਲਾਇਆ?
8 ਸਾਲ ਦਾ ਬੇਟਾ ਹੈ ਬਈ ਇਹਦਾ।
ਜਨਾਨੀ ਨੂੰ ਲੈ ਕੇ ਆਂਦਾ ਉਹਨੂੰ ਇਹਨੇ ਘਰੇ, ਨਾਲੇ ਬੱਚੇ ਨੂੰ ਲੈ ਕੇ ਆਂਦਾ। ਜਿਹੜੇ ਝੂਠ ਬੋਲਦੇ ਨੇ ਵੀਰੇ, ਸਾਰਾ ਝੂਠ ਬੋਲਦੇ।
ਇਹ ਤਾਂ ਬਿਮਾਰ ਹੈ, ਤੇਰੀ ਸੱਸ ਦਾ ਬਿਮਾਰ ਆ। ਹਾਂ
ਮੈਂ ਜਾ ਕੇ ਆਈ ਹਾਂ, ਮੇਰਾ ਦਿਓਰ ਮਰਿਆ, ਮੈਂ ਉਹਦੇ ਤੇ ਘਰ-ਬਾਰ ਸਾਰਾ ਸਾਂਭਿਆ। ਵੀ ਤਲਾਕ ਹੋਏ ਤੋਂ ਬਾਅਦ ਮੈਂ ਹੈਗੀ, ਮੈਂ ਉਹਦੇ ਘਰ ਵਾਲੀ, ਮੈਨੂੰ ਤਾਂ ਰੱਖਦਾ ਨਹੀਂ, ਉਹਨੂੰ ਲੈ ਜਾਂਦਾ ਵੀਰੇ।
ਹਾਂ ਹਾਂ ਮਾਤਾ, ਹਾਂ ਹਾਂ ਹਾਂ
ਦੱਸ, ਇਹਨਾਂ ਨੂੰ ਐਂ ਪੁੱਛਾਂਗੇ, ਤੇਰੇ ਮੁੰਡੇ ਦਾ ਤਲਾਕ ਹੋਇਆ, ਉਹਨੂੰ ਕਾਹਤੋਂ ਲੈ ਕੇ ਆਂਦਾ ਘਰੇ?
ਹਾਂ। ਹੈ।
ਮੇਰਾ ਜੀ ਵੀਰੇ ਦਿਮਾਗ ਖਰਾਬ ਆ, ਮੈਂ ਤੇ ਜਵਾਕ ਨੂੰ ਲਈ ਫਿਰਦੀ ਹਾਂ ਥਾਣੇ ਕਚਹਿਰੀ 'ਚ, ਕਿੰਨੇ ਫੈਸਲੇ ਕਰ ਜਾਂਦੇ ਨੇ ਵੀਰੇ, ਮੁੜ ਕੇ ਕੋਈ ਲੈ ਕੇ ਨਹੀਂ ਜਾਂਦਾ।
ਹੂੰ।
ਇਹਦਾ ਅੱਗੇ ਤੁਹਾਡੇ ਤੇਰਾ ਪੁੱਤ ਮਰਿਆ ਕਿ ਤੂੰ ਤਾਂ YouTube ਤੇ ਉਹਦੀਆਂ ਫੋਟੋਆਂ ਪਾਉਣੀ ਆ ਵੀ ਮੇਰੀ ਤੇ ਛੋਟੀ ਬਹੂ ਨੇ ਮਾਰਿਆ।
ਹਾਂ ਹਾਂ ਹਾਂ।
ਵੀਰੇ, ਮੈਂ ਮਾਰਿਆ ਆਪਦਾ ਦਿਓਰ?
ਅੱਛਾ। ਹੂੰ
ਆ ਰਾਜ਼ੀਨਾਮੇ ਹੋਏ ਨੇ ਸਾਰੇ।
ਵੀਰੇ, ਸਾਰੀਆਂ ਸ਼ਰਤਾਂ ਲਿਖ ਜਾਂਦੇ ਨੇ ਮਨਵੇੜ ਜਾਂ ਵੂਮਨ ਸੈਲਫੀ ਜੀ, ਫਿਰ ਸ਼ਰਤਾਂ ਨਿਬੇੜ ਕੇ ਵੀ ਅਸੀਂ ਲੈ ਕੇ ਜਾਵਾਂਗੇ, ਮੁੜ ਕੇ ਲੈ ਕੇ ਨਹੀਂ ਜਾਂਦੇ।
ਹੂੰ ਹੂੰ ਹੂੰ। ਚੱਲ ਹੁਣ ਕਿਵੇਂ ਹੋਊਗਾ ਮਸਲਾ ਹੱਲ ਮਾਤਾ? ਤੇ ਹੁਣ ਤੇਰਾ ਜਿਹੜਾ ਹੁਣ ਇਹ ਮੁੰਡੇ ਨੇ ਦੁਬਾਰਾ ਹੀ ਵਿਆਹ ਕਰਾ ਲੈਣੇ ਆਪਣੇ ਨੇ?
ਪਹਿਲਾਂ ਤਲਾਕ ਹੋਇਆ ਹੋਇਆ ਸੀ ਵੀਰੇ, ਉਹਨੂੰ ਘਰੇ ਲਿਆਂਦਾ, ਨਾਲ ਜਵਾਕਾਂ ਨੂੰ ਘਰੇ ਲਿਆਂਦਾ।
ਪਹਿਲਾਂ ਹੋਇਆ ਸੀਗਾ ਜੀ। ਉਹ ਜਵਾਕ ਨੂੰ ਘਰੇ ਲਿਆਇਆ।
ਚੱਲ ਮੇਰੀ ਗੱਲ ਸੁਣ, ਜੇ
ਜਿਹਦੇ ਨਾਲ ਤੇਰਾ।
ਮੇਰੇ ਨਾਲ ਤਲਾਕ ਨਹੀਂ ਹੋਇਆ, ਮੈਨੂੰ ਸਾਨੂੰ ਛੱਡੀ ਬੈਠਾ।
ਆਪਾਂ ਮੇਰੀ ਗੱਲ ਸੁਣ, ਆਪਾਂ ਮਸਲੇ ਨੂੰ ਸੁਲਝਾ ਲਈਏ ਇਹਨੂੰ। ਹੂੰ ਹੂੰ
ਮੇਰੇ ਕੋਲ ਵੀਰੇ ਸਾਰੇ ਸਬੂਤ ਪਏ ਨੇ, ਵੀਡੀਓ ਸਾਰੇ ਸਬੂਤ ਪਏ ਨੇ ਕਿ ਵੀ ਇਹਨਾਂ ਨੇ ਮੇਰੀ ਕੁੱਟਮਾਰ ਕਰੀ।
ਹੂੰ
ਮੇਰੇ ਸਿਰ 'ਚ ਵੀ ਟਾਂਕੇ ਲੱਗੇ ਸੀ, ਇਹਨਾਂ ਦੇ ਪਰਚਾ ਹੋਇਆ ਸੀ, ਉੱਥੇ ਵੀ ਮਾਫੀਆਂ ਮੰਨ ਕੇ ਆਹ ਸਾਰੀਆਂ ਸ਼ਰਤਾਂ ਲਿਖਾਈ ਬੈਠੇ ਨੇ ਵੀ ਅਸੀਂ ਹਾਂ ਵਸੀਅਤ ਨਾਂ ਕਰਾ ਕੇ ਉਹਨੂੰ ਘਰੇ ਲੈ ਕੇ ਜਾਵਾਂਗੇ ਜਵਾਕ ਨੂੰ।
ਹੂੰ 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 ਹੂੰ
ਮੁੜ ਕੇ ਵੀਰੇ ਕੋਈ ਨਹੀਂ ਲੈਂਦਾ। ਮੈਨੂੰ 3 ਸਾਲ ਹੋ ਗਏ, ਬੱਚੇ ਨੂੰ ਮੈਂ ਪੜ੍ਹਾਉਂਦੀ ਹਾਂ।
ਹੂੰ ਹੂੰ। ਤੇਰਾ ਸਹੁਰਾ ਤੇਰਾ ਬਿਮਾਰ ਆ?
ਵੀਰੇ, 4 ਮਹੀਨੇ ਹੋ ਗਏ ਉਹਨਾਂ ਨੂੰ ਅਟੈਕ ਹੋਏ ਨੂੰ। ਪਰ ਮੈਂ ਇਹਨੂੰ ਮੇਰੇ 'ਚ ਕਸੂਰ ਵੀ ਦੱਸਣ, ਮੈਨੂੰ ਕਿਉਂ ਨਹੀਂ ਰੱਖਦੀ ਘਰੇ? ਆ ਬੱਚੇ ਦਾ ਕੀ ਕਸੂਰ ਆ ਜਿਹੜਾ ਰੋਲਾ ਫਿਰਦਾ ਗਾ?
ਮੇਰੀ ਗੱਲ ਸੁਣ, ਕੱਲ ਨੂੰ ਤੇਰਾ ਸਹਾਰਾ ਬਣ ਜੂ, ਸੁਣ ਲੈ ਮੇਰੇ ਧਿਆਨ ਨਾਲ, ਕੱਲ ਨੂੰ ਤੇਰਾ ਵੀ ਸਹਾਰਾ ਉਹ ਬਣ ਜੂ।
ਚਲ ਵੀਰੇ, ਨਹੀਂ ਉਹਨਾਂ ਨੇ ਰੱਖਣਾ ਕਿ ਸਾਡੇ ਬੱਚੇ ਦਾ, ਸਾਡਾ ਮਾਂ ਪੁੱਤ ਦਾ ਸਾਨੂੰ ਹੱਕ ਦਿੱਤਾ ਜਾਵੇ ਬਸ। ਉਹਨਾਂ ਨੇ ਪਹਿਲਾਂ ਨਹੀਂ ਨੋਹ ਲਿਆਂਦੀ, ਰੱਖ ਲੈਣ ਵੀਰੇ ਉਹਨੂੰ।
ਹੂੰ।
ਵੀਰੇ, ਉਹਨਾਂ ਦੇ 420 ਬਣਦੇ ਨੇ ਉਹਨਾਂ ਤੇ। ਜਦੋਂ ਉਹਨਾਂ ਨੇ ਤਲਾਕ ਹੋਏ ਤੋਂ ਬਾਅਦ ਮੇਰੇ ਨਾਲ ਤਲਾਕ ਨਹੀਂ ਹੋਇਆ, ਮੁੰਡੇ ਨੂੰ ਦੂਜਾ ਵਿਆਹ ਕਰਤਾ ਲੈ। ਬਿਨਾਂ ਤਲਾਕ ਤੋਂ।
ਪਹਿਲਾਂ ਕੁੜੀ ਨਾਲ ਤਲਾਕ ਹੋਇਆ ਹੋਇਆ, ਉਹ ਦੁਬਾਰੇ ਲਿਆਂਦੀ ਬਈ ਉਹਨੇ ਘਰੇ।
ਮੇਰੇ ਨਾਲ ਕੋਈ ਤਲਾਕ ਨਹੀਂ ਹੋਇਆ ਹਜੇ ਤੱਕ ਉਹਦਾ।